ਇਹ ਆ ਕਮਾਦ ਆਪਣਾ ਕਮਾਦ, ਕਿੰਨਾ ਭਾਰਾ ਕਾਲਾ ਸ਼ਾਹ ਖੜਾ ਪੂਰਾ ਵਧੀਆ। ਹੁਣ ਵੀਹਾਂ ਕੁ ਦਿਨਾਂ ਤੇ ਇਹਦੇ ਮਿਹੜੇ ਬੰਨਾਂਗੇ ਮਿਹੜੇ। ਆ ਆਪਣੇ ਬੂਟੇ ਆ, ਆਲੂ ਬੁਖਾਰਾ, ਕਿੰਨੂ, ਗਲਗਲ। ਇਹ ਆ ਗਲਗਲ। ਇਹ ਕਮਾਦ ਦਾ ਸਾਰਾ ਅੱਧਾ ਕਿੱਲਾ ਕਮਾਦ ਦਾ, ਗਾਂਹ ਨੂੰ ਵਧਾਵਾਂਗੇ। ਨਾਲੇ ਤਾਂ ਗੰਨੇ, ਦੂਜਾ ਗੁੜ ਬਣਾਇਆ ਕਰਾਂਗੇ ਤੇ ਨਾਲੇ ਜੂਸ ਵਾਲਿਆਂ ਨੂੰ ਦਿਆ ਕਰਾਂਗੇ।